ਹਾਂਜੀ, ਹੁਣ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਜੋ ਕਿ ਬਈ ਪਾਕਿਸਤਾਨ ਬੰਨੀਓਂ ਫਿਰ ਤੋਂ ਅਟੈਕ ਹੋਇਆ, ਕਿਉਂਕਿ ਇੱਕ ਜਿਹੜਾ ਸਮਝੌਤਾ ਹੋਇਆ ਸੀ ਟਰੰਪ ਵੱਲੋਂ ਤੇ ਤਿੰਨੇ ਦੇਸ਼ਾਂ ਦੇ ਇੱਕ ਜੋ ਇੱਕ ਮੀਟਿੰਗ ਹੋਣ ਕਾਰਨ ਤੇ ਇੱਕ ਸਮਝੌਤਾ ਕਰਿਆ ਗਿਆ ਸੀ ਵੀ ਜਿਹਦੇ ਵਿੱਚ ਦੋਨੇ ਤਰ੍ਹਾਂ ਵੱਲੋਂ ਜਿਹੜਾ ਕਿ ਫਾਇਰਿੰਗ ਨਹੀਂ ਹੋਊਗੀ, ਤਾਂ ਇਹ ਜੰਗ ਇੱਥੇ ਹੀ ਰੋਕ ਦਿੱਤੀ ਜਾਵੇ। ਤੇ ਪਰ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਜਿਹੜਾ ਕਿ 2 ਘੰਟਿਆਂ ਦੇ ਬਾਅਦ ਸੀਜ਼ ਫਾਇਰਿੰਗ ਬਾਵਜੂਦ ਵੀ ਪਾਕਿਸਤਾਨ ਨੇ ਫਿਰ ਤੋਂ ਭਾਰਤ ਤੇ ਅਟੈਕ ਕਰਤਾ, ਕਿਉਂਕਿ ਇਹ ਕਾਇਰ ਦੇਸ਼ ਆ। ਕਿਉਂਕਿ ਜਿਵੇਂ ਹਰ ਵੀਡੀਓ 'ਚ ਕਹਿਣਾ ਹੁੰਦਾ ਮੈਂ, ਸਾਡੇ ਭਾਰਤ ਬੰਨੀਓਂ ਪਹਿਲ ਨਹੀਂ ਹੁੰਦੀ, ਜਦੋਂ ਪਹਿਲ ਹੁੰਦੀ ਹੈ ਤਾਂ ਪਾਕਿਸਤਾਨ ਬੰਨੀਓਂ ਹੁੰਦੀ ਆ। ਹੁਣ ਸਾਰਿਆਂ ਨੇ ਸ਼ੁਕਰ ਮਨਾਇਆ ਸੀ ਵੀ ਵਧੀਆ ਹੋਇਆ ਜੰਗ ਰੁਕ ਗਈ, ਕਿਉਂਕਿ ਸਾਰੇ ਚੈਨਲਾਂ ਤੋਂ ਵੀਡੀਓ ਪੈ ਚੁੱਕੀਆਂ ਸੀ, ਕਿਉਂਕਿ ਵੀ ਕਿਹਾ ਗਿਆ ਵੀ ਦੋਨੇ ਦੇਸ਼ਾਂ ਦੀ ਜਿਹੜੀ ਜੰਗ ਲੱਗੀ ਸੀ, ਤਾਂ ਇਹ ਇੱਥੇ ਜੰਗ ਅੱਜ ਰੋਕ ਦਿੱਤੀ ਗਈ ਹੈ, ਕਿਉਂਕਿ ਟਰੰਪ ਬੰਨੀਓਂ ਦੋਨੇ ਦੇਸ਼ਾਂ ਨੂੰ ਇੱਕ ਜੋ ਸਮਝੌਤਾ ਕਰਵਾਇਆ ਗਿਆ ਸੀ। ਪਰ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਜਿਹੜੀਆਂ ਹੁਣ ਦੀਆਂ ਖਬਰਾਂ, ਤਾਜ਼ਾ ਖਬਰਾਂ ਤੁਹਾਨੂੰ ਉਹ ਸੁਣਾਉਣ ਜਾ ਰਹੇ ਹਾਂ, ਜੋ ਕਿ ਬਈ 20 ਮਿੰਟ ਦੀ ਸਿਰਫ ਖਬਰ ਆ। ਤਾਂ ਪਹਿਲਾਂ ਵੀਡੀਓ ਸੁਣੋ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਤੇ ਇਸ ਵਿਚਾਲੇ ਇੱਕ ਵੱਡੀ ਖਬਰ ਆ ਰਹੀ ਹੈ, ਉਸ ਦਾ ਰੁਖ ਕਰਦੇ ਹਾਂ। ਪਾਕਿਸਤਾਨ ਨੇ ਸੀਜ਼ਫਾਇਰ ਦੀ ਉਲੰਘਣਾ ਕੀਤੀ ਹੈ। ਜੀ ਹਾਂ, ਸੀਜ਼ਫਾਇਰ ਦੇ ਐਲਾਨ ਦੇ ਕੁਝ ਘੰਟਿਆਂ ਬਾਅਦ ਹੀ ਇਹ ਖਬਰ ਨਿਕਲ ਕੇ ਸਾਹਮਣੇ ਆ ਗਈ। ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਦੀ ਖਬਰ ਹੈ। ਇਸ ਸਮੇਂ ਰਾਜੌਰੀ, ਅਖਨੂਰ, ਸਾਂਬਾ ਸੈਕਟਰ ਦੇ ਵਿੱਚ ਫਾਇਰਿੰਗ ਸ਼ੁਰੂ ਹੋਈ ਹੈ। ਕਈ ਥਾਵਾਂ ਦੇ ਉੱਤੇ ਡਰੋਨ ਵੀ ਦੇਖੇ ਗਏ ਨੇ। ਤੇਜ਼ ਧਮਾਕਿਆਂ ਦੀ ਆਵਾਜ਼ ਸੁਣੀ ਗਈ ਹੈ। ਐਲਓਸੀ ਵਾਲੇ ਪਾਸੇ ਇਸ ਸਮੇਂ ਜੋ ਜਾਣਕਾਰੀ ਹੈ ਸਾਡੇ ਕੋਲ ਕਿ ਇਹ ਪੂਰੀ ਫਿਲਹਾਲ ਗੋਲੀਆਂ ਚੱਲਣ ਦੀ ਜਾਂ ਫਿਰ ਫਾਇਰਿੰਗ ਦੀ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ। ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਹੋਈ ਹੈ। ਰਾਜੌਰੀ, ਅਖਨੂਰ, ਸਾਂਬਾ ਸੈਕਟਰ, ਸਾਂਬਾ ਇੰਟਰਨੈਸ਼ਨਲ ਬਾਰਡਰ ਹੈ। ਇਸ ਚੀਜ਼ ਨੂੰ ਆਪਾਂ ਸਮਝੀਏ ਕਿ ਐਲਓਸੀ ਤੇ ਆਈਬੀ ਦੇ ਵਿੱਚ ਫਰਕ ਹੈ, ਜੋ ਮੈਂ ਪਿਛਲੇ ਕਈ ਦਿਨਾਂ ਤੋਂ ਜ਼ਿਕਰ ਕਰ ਰਿਹਾ ਹਾਂ। ਤਾਂ ਆਈਬੀ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਵੀ ਫਾਇਰਿੰਗ ਹੋਈ ਹੈ। ਸੀਜ਼ਫਾਇਰ ਦਾ ਮਤਲਬ ਹੁੰਦਾ ਹੈ ਕਿ ਨਾ ਤੁਸੀਂ ਕੋਈ ਗੋਲੀ ਚਲਾਓਗੇ, ਨਾ ਅਸੀਂ ਚਲਾਵਾਂਗੇ। ਤੇ ਇਸ ਵਿਚਾਲੇ ਕੁਝ ਡਰੋਨ ਦੁਬਾਰਾ ਦੇਖੇ ਗਏ ਨੇ। ਤਾਂ ਕੀ ਪਾਕਿਸਤਾਨ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਏਗਾ? ਕੀ ਇਸ ਤਰੀਕੇ ਨਾਲ ਹੀ ਇਹ ਸਥਿਤੀ ਬਣੀ ਰਹੇਗੀ? ਇਹ ਸਵਾਲ ਜ਼ਰੂਰ ਇਸ ਸਮੇਂ ਦਾ ਉੱਠ ਖੜਾ ਹੁੰਦਾ ਹੈ। ਤਾਂ ਦੋਵੇਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਦਾ ਐਲਾਨ ਕੀਤਾ ਗਿਆ, ਅਮਰੀਕਾ ਨੇ ਵਿਚੋਲਗੀ ਕੀਤੀ, ਪਰ ਉਸ ਦਾ ਕੀ ਨਤੀਜਾ ਸਿਫਰ ਰਹੇਗਾ? ਕੀ ਇਹ ਜੰਗਬੰਦੀ ਜਿਹੜੀ ਕਰ ਦਿੱਤੀ ਗਈ ਹੈ ਕਿ ਉਸ ਦਾ ਅਸਰ ਐਲਓਸੀ ਦੇ ਉੱਤੇ ਜਾਂ ਫਿਰ ਦੋਵੇਂ ਦੇਸ਼ਾਂ ਦੇ ਵਿਚਾਲੇ ਜਿਹੜਾ ਤਣਾਅ ਹੈ, ਉਸ ਦੇ ਉੱਤੇ ਨਜ਼ਰ ਨਹੀਂ ਆਏਗਾ? ਪਰ ਇਸ ਸਮੇਂ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਜੰਮੂ ਦੇ ਵਿੱਚ, ਕਸ਼ਮੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਹੋਈ ਹੈ ਔਰ ਇਹਨਾਂ ਇਲਾਕਿਆਂ
ਹਾਂਜੀ, ਜਿਵੇਂ ਕਿ ਹੁਣ ਕੁਝ ਵੱਡਾ ਹੋ ਸਕਦਾ, ਕਿਉਂਕਿ ਜਿਹੜੇ ਹਿਸਾਬ ਨਾਲ ਇਹ ਪਾਕਿਸਤਾਨ ਨਾਲ ਇੱਕ ਸਮਝੌਤਾ ਹੋਇਆ ਸੀ, ਜੋ ਕਿ ਬਾਈ ਟਰੰਪ ਨੇ ਇੱਕ ਸਮਝੌਤਾ ਕਰਾਇਆ ਸੀ ਦੋਨੇ ਦੇਸ਼ਾਂ ਬੰਨੀਓਂ, ਤੇ ਸਾਰਿਆਂ ਨੇ ਇੱਕ ਬਹੁਤ ਇੱਕ ਖੁਸ਼ੀ ਮਨਾਈ ਸੀ ਵੀ ਦੋਨੇ ਦੇਸ਼ਾਂ ਦੀ ਜੰਗ ਰੁਕ ਗਈ, ਕਿਉਂਕਿ ਉਧਰ ਵੀ ਨੁਕਸਾਨ ਹੋ ਰਿਹਾ ਸੀ ਪੰਜਾਬ ਦੇ ਵਿੱਚ, ਇੱਧਰ ਵੀ ਹੋ ਰਿਹਾ ਸੀ। ਜੇ ਹੁਣ ਗੱਲ ਕਰੀਏ ਪਹਿਲਗਾਮ ਦਾ, ਜਿਹੜਾ ਇੱਕ ਬਦਲਾ ਲਿਆ ਸਾਡੇ ਆਰਮੀ ਦੇ ਨੌਜਵਾਨਾਂ ਨੇ, ਜਿਹੜੇ ਸਾਡੇ 26 ਪੰਜਾਬੀ ਬੇਕਸੂਰ ਮਾਰੇ ਗਏ ਸੀ, ਤੇ ਜਿਹੜਾ ਇਹ ਕਾਇਰ ਦੇਸ਼ ਆ ਪਾਕਿਸਤਾਨ, ਜਿਹੜਾ ਕਾਇਰ ਦੇਸ਼ ਆ, ਹਰ ਵਾਰ ਇਹ ਪਹਿਲ ਕਰਦਾ। ਜਿਹੜੀ ਹੁਣ ਗੱਲ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਹੜੇ ਬੇਕਸੂਰ ਨਿਹੱਥੇ ਲੋਕਾਂ ਤੇ ਵਾਰ ਕਰਿਆ ਸੀ ਪਾਕਿਸਤਾਨ ਨੇ, ਤੇ ਉਹਦਾ ਸਾਡੇ ਆਰਮੀ ਦੇ ਨੌਜਵਾਨਾਂ ਨੇ ਬਦਲਾ ਲਿਆ ਸੀ, ਤੇ ਜਿਹੜੇ ਪਾਕਿਸਤਾਨ ਦੇ ਵਿੱਚ ਨੌ ਅੱਡੇ ਤਬਾਹ ਕੀਤੇ ਆ, ਤਾਂ ਹੁਣ ਉਹਦਾ ਇਹ ਦੁਬਾਰਾ ਤੋਂ ਬਦਲਾ ਲੈ ਰਹੇ, ਕਿਉਂਕਿ ਇੱਕ ਇਹਨਾਂ ਨੇ ਸਮਝੌਤਾ ਕਰਕੇ ਵੀ, ਸੀਜ਼ ਫਾਇਰਿੰਗ ਦਾ ਮਤਲਬ ਹੁੰਦਾ ਵੀ ਨਾ ਤੁਸੀਂ ਫਾਇਰਿੰਗ ਕਰੋ, ਨਾ ਅਸੀਂ ਇੱਧਰੋਂ ਫਾਇਰਿੰਗ ਕਰੀਏ। ਪਰ ਇਹ ਕਾਇਰ ਦੇਸ਼ ਆ ਜਿਵੇਂ, ਕਿਉਂਕਿ ਇਹ ਪਹਿਲਾਂ ਹੀ ਪਤਾ ਸੀ, ਇਹ ਪਤਾ ਸੀ ਵੀ ਇਹ ਦੇਸ਼ ਪਹਿਲਾਂ ਪਹਿਲ ਫੇਰ ਕਰੂਗਾ, ਤਾਂ ਇਸ ਕਰਕੇ ਬਈ ਦੁਬਾਰਾ ਤੋਂ ਫੇਰ ਡਰੋਨ ਸਿੱਟੇ ਗਏ ਪੰਜਾਬ ਦੇ ਵਿੱਚ ਸਮਝੌਤਾ ਕਰਨ ਤੋਂ ਬਾਅਦ ਵੀ, ਕਿਉਂਕਿ ਹੁਣ ਕੁਝ ਵੱਡਾ ਹੋ ਸਕਦਾ। ਜਿਹੜੇ ਹਿਸਾਬ ਨਾਲ ਸਮਝੌਤਾ ਕਰਕੇ ਵੀ ਇਹ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ, ਕਿਉਂਕਿ ਜੇ ਗੱਲ ਕਰੀਏ ਹੁਣ ਕਈ ਵਾਰ ਸਾਡੇ ਪੰਜਾਬ ਦੇ ਵਿੱਚ ਜਿਵੇਂ ਅੱਤਵਾਦੀਆਂ ਦੇ, ਜਿਵੇਂ ਇਹ ਸਾਡੇ ਆਰਮੀ ਦੇ ਨੌਜਵਾਨਾਂ ਨੇ ਨੌ ਅੱਡੇ ਤਬਾਹ ਕੀਤੇ ਆ, ਤਾਂ ਕਈ ਵਾਰ ਸਾਡੇ ਪੰਜਾਬ 'ਚ ਨਿਹੱਥੇ ਲੋਕਾਂ ਤੇ ਵਾਰ ਕੀਤਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਤੇ ਨਾ ਕਿ ਸਾਡੀ ਆਰਮੀ ਪਹਿਲ ਕਰੇ ਇਹਨਾਂ ਤੇ, ਕਿਉਂਕਿ ਸਾਡੇ ਆਰਮੀ ਦੇ ਨੌਜਵਾਨਾਂ ਨੇ ਜਿਹੜੇ ਇਹਨਾਂ ਦੇ ਅੱਡੇ ਸੀ, ਅੱਤਵਾਦੀਆਂ ਦੇ ਨੌ ਅੱਡੇ, ਉਹ ਤਬਾਹ ਕੀਤੇ, ਨਾ ਕਿ ਉਧਰਲੀ ਆਰਮੀ ਤੇ। ਜਿਵੇਂ ਕਿ ਸਾਡੇ ਭਾਰਤ ਦੇ ਜਿਹੜੇ ਆਰਮੀ ਦੇ ਨੌਜਵਾਨ ਆ, ਇਹਨਾਂ ਨੇ ਇਕੱਲੇ ਅੱਤਵਾਦੀਆਂ ਦੇ ਅੱਡੇ ਟਾਰਗੇਟ ਕੀਤੇ ਆ, ਨਾ ਕਿ ਕੋਈ ਉਧਰਲਾ ਆਮ ਨਾਗਰਿਕ ਤੇ, ਤੇ ਨਾ ਉਧਰ ਕੋਈ ਆਰਮੀ ਦੇ ਨੌਜਵਾਨ ਤੇ। ਤਾਂ ਇਹ ਜਿਹੜੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਪਾਕਿਸਤਾਨ, ਹੁਣ ਕੁਝ ਵੱਡਾ ਹੋ ਸਕਦਾ, ਕਿਉਂਕਿ ਜੇ ਗੱਲ ਕਰੀਏ ਹੁਣ ਪਰਮਾਣੂ ਬੰਬਾਂ ਦੀ, ਜਿਵੇਂ ਇਹ ਗੱਲ ਦਿਨੇ ਵੀ ਮੈਂ ਅਗਲੀ ਵੀਡੀਓ 'ਚ ਵੀ ਦੱਸਿਆ ਸੀ ਮੈਂ ਵੀ ਜੇ ਇਹ ਜੰਗ ਇੱਥੇ ਨਹੀਂ ਰੁਕਦੀ ਤਾਂ ਵੱਡਾ ਕੁਝ ਹੋ ਸਕਦਾ, ਕਿਉਂਕਿ ਜਿਹੜਾ ਪਾਕਿਸਤਾਨ ਦੇਸ਼ ਆ, ਉਧਰੋਂ ਜਿਵੇਂ ਹਰ ਰੋਜ਼ ਕਦੇ ਕਿਤੇ ਡਰੋਨ ਸੁੱਟਿਆ ਜਾਂਦਾ, ਕਿਤੇ ਮਿਸਾਈਲਾਂ ਸਿੱਟੀਆਂ ਜਾਂਦੀਆਂ, ਤਾਂ ਇਹ ਹਰ ਰੋਜ਼ ਆਪਣੇ ਵੱਲੋਂ ਵਾਧਾ ਕਰ ਰਿਹਾ। ਤਾਂ ਹਜੇ ਤੱਕ ਭਾਰਤ ਬੰਨਿਓ ਉਧਰਲੀ ਕੋਈ ਆਰਮੀ ਤੇ ਨਾ ਕੋਈ ਆਮ ਨਾਗਰਿਕ ਤੇ ਹਲੇ ਤੱਕ ਕੋਈ ਵਾਧਾ ਨਹੀਂ ਕਰਿਆ। ਪਰ ਹੁਣ ਇਹ ਦੇਖਣਾ ਇਹ ਬਣਦਾ, ਸਮਝੌਤਾ ਕਰਨ ਦੇ ਬਾਵਜੂਦ ਜਿਹੜਾ ਇਹ ਦੇਸ਼ ਨੇ ਫਿਰ ਤੋਂ ਵਾਧਾ ਕਰਿਆ, ਤਾਂ ਹੁਣ ਦੇਖਣਾ ਇਹਦੇ 'ਚ ਇਹ ਬਣਦਾ ਬਈ ਵੀ ਇਹ ਸੁਬਾਹ ਤੱਕ ਕੋਈ ਨਾ ਕੋਈ ਇਹ ਵੱਡਾ ਕੰਮ ਹੋ ਜਾਣਾ, ਕਿਉਂਕਿ ਜਿਹੜੇ ਹਿਸਾਬ ਨਾਲ ਉਧਰੋਂ ਵੀ ਫਾਇਰਿੰਗ ਹੋਈ ਹੈ ਦੁਬਾਰਾ ਤੋਂ ਤੇ ਜੋ ਇਧਰੋਂ ਵੀ, ਕਹਿਣ ਦਾ ਮਤਲਬ ਹੁਣ ਕੁਝ ਵੱਡਾ ਦੇਖਣ ਨੂੰ ਮਿਲੂਗਾ। ਕਿਉਂਕਿ ਪਹਿਲੀ ਗੱਲ ਤਾਂ ਆਪਾਂ ਇਹ ਕਹਿ ਦਈਏ ਵੀ ਜਿਹੜੀ ਜੰਗ ਦੇ ਵਿੱਚ ਨੁਕਸਾਨ ਦੋਨੇ ਦੇਸ਼ਾਂ ਨੂੰ ਆ, ਉਧਰਲਿਆਂ ਨੂੰ ਵੀ ਤੇ ਇੱਧਰ ਨੂੰ ਵੀ। ਕਿਉਂਕਿ ਜੇ ਗੱਲ ਕਰੀਏ ਸਾਡੇ ਪੰਜਾਬ ਦੇ ਵਿੱਚ ਬਹੁਤ ਕਈ ਦਿਨਾਂ ਤੋਂ ਅਟੈਕ ਹੋ ਰਹੇ ਆ, ਥਾਂ ਥਾਂ ਤੇ ਮਿਸਾਈਲਾਂ ਡਿੱਗੀਆਂ ਜਾਂਦੀਆਂ ਡਰੋਨ ਰਾਹੀਂ, ਤੇ ਕਈ ਥਾਂ ਤੇ ਨੁਕਸਾਨ ਹੋਏ ਆ ਪੰਜਾਬ ਦੇ ਵਿੱਚ।
ਤਾਂ ਹਰ ਰੋਜ਼ ਜਿਹੜਾ ਪਾਕਿਸਤਾਨ ਆਪਣੇ ਵੱਲੋਂ ਵਾਧਾ ਕਰ ਰਿਹਾ, ਤਾਂ ਜਿਹਦੇ ਵਿੱਚ ਬਈ ਹੁਣ ਜੋ ਸਾਡੇ ਆਰਮੀ ਦੇ ਨੌਜਵਾਨ ਹੁਣ ਇਹਨਾਂ ਨੂੰ ਸਿੱਧਾ ਕਰਾਰਾ ਜਵਾਬ ਦੇਣਗੇ ਇਸ ਗੱਲ ਦਾ, ਕਿਉਂਕਿ ਹਰ ਵਾਰ ਪਾਕਿਸਤਾਨ ਹੀ ਵਾਧਾ ਕਰਦਾ, ਬਾਅਦ ਦੇ ਵਿੱਚ ਸਾਡੇ ਆਰਮੀ ਦੇ ਨੌਜਵਾਨ ਉਹਨਾਂ ਨੂੰ ਉਲਟਾ ਅੰਜਾਮ ਤੇ ਪਹੁੰਚਾਉਂਦੇ ਆ। ਚਲੋ ਜੀ, ਖਾਸ ਕਰਕੇ ਜੋ ਇਹ ਹੁਣ ਦੀਆਂ ਖਬਰਾਂ ਸੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣੀ ਜ਼ਰੂਰ ਬਣਦੀ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਤਾਂ ਨਵੇਂ ਟੌਪਿਕ ਤੇ। ਧੰਨਵਾਦ।